ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਗਰਮੀਆਂ ਦੇ ਤੋਹਫੇ ਆ, ਇੱਕ ਤੋਕੜ ਵਹਿੜ ਆ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਦੇਵੀ ਲਾਲ ਖਾਨ ਜੀ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਸੁਖਾਨੰਦ ਜੀ, ਭਗਤਾ ਭਾਈ ਆ, ਠੱਠੀ ਭਾਈ ਆ।
ਮੋਬਾਈਲ ਨੰਬਰ ਬੋਲ ਦਿਓ।
7973844954 ਜੀ।
ਠੀਕ ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਦੂਜੇ ਸੂਏ ਸੂਈ ਵੀ ਡਾਕਟਰ ਸਾਹਿਬ।
ਠੀਕ ਹੈ ਬਾਈ।
ਦੁੱਧ 12 ਲੀਟਰ ਦੁੱਧ ਰੈਡੀ ਤੇ 28 27 ਦਿਨ ਹੋ ਗਏ ਟੀਕਾ ਲੱਗੇ ਨੂੰ ਵੈੜ।
ਓਕੇ ਬਾਈ, ਠੀਕ ਹੈ ਬਾਈ।
ਫਾਰਮ ਦੀ ਵੈੜ ਆ ਡਾਕਟਰ ਪੂਰੀ, ਦੇਖੋ।
ਥਣ ਬਹੁਤ ਚੰਗਾ ਮੁੱਠੀ ਵਾਲਾ ਥਣ,
ਪਹਿਲੇ 35 36 ਲੀਟਰ ਦੁੱਧ ਖੁੱਲਾ ਦੁੱਧ ਪਾਇਆ ਵੈੜ ਨੇ।
ਚਵਾਈ ਚੁਈ ਕਿਵੇਂ ਆ?
ਚਵਾਈ ਚੂਈ ਇੱਕ ਨੰਬਰ ਆ ਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਪੂਰੀ ਹਾਈਟ ਲੈਂਥ ਦੇਖੋ, ਬਰੀਡ ਦੇਖੋ ਡਾਕਟਰ ਸਾਹਿਬ, ਬੂਥ ਬਾਤ ਦੇਖੋ ਵੱਛੀ ਦੀ।
ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਫੁੱਲ ਕਰਦਾ, ਕੋਈ ਛੋਟੀ ਨਹੀਂ ਬਾਈ।
ਪਤਾ ਲੱਗ ਗਿਆ। ਪੂਰੀ ਫਾਰਮ ਦੀ ਵੈੜ ਆ ਡਾਕਟਰ ਸਾਹਿਬ, 35 ਲੀਟਰ ਪਿਆ ਪਹਿਲੇ ਸੂਏ ਵੈੜ ਦਾ।
ਚਮਕ ਚਮਕ ਕਰਮ ਵਾਲੀ ਦੇ ਫੁੱਲ ਆ, ਪ੍ਰਿੰਟ ਫਰੰਟ ਬੜਾ ਚੰਗਾ ਬਈ, ਵੱਡੇ ਢਾਂਚੇ 'ਚ ਆ, ਕੋਈ ਛੋਟੀ ਨਾ ਮੰਨਿਓ ਬਾਈ। ਦੁੱਧ ਵੀ ਚੰਗਾ ਦੱਸਿਆ ਤਿਆਰ ਬਾਈ ਨੇ, ਸੀਮਨ ਵੀ ਇਹਦੇ ਲੱਗਿਆ ਲਗਵਾਇਆ ਬਾਈ। ਕੱਦ ਫੁੱਲ ਆ ਉੱਤੋਂ
ਪੂਰੀ ਹਾਈਟ ਲੈਂਥ ਪੂਰੀ ਫੁੱਲ ਆ ਡਾਕਟਰ ਸਾਹਿਬ।
ਕੀ ਮੁੱਲ ਆ ਬਾਈ ਜਾਇਜ਼?
ਇਹਦਾ 55,000 ਰੁਪਏ ਜੀ।
ਮਾਨਤਾਨ ਹੋ ਜੂ?
ਮਾਨਤਾਨ ਹੋ ਜਾਊਗਾ ਜੀ।
55,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹਾਂਜੀ।
ਤੋਰਾ ਬਰੀਡ ਚਮਕ
ਬਾਕੀ ਕੁਆਲਿਟੀ ਚੈੱਕ ਕਰੋ ਡਾਕਟਰ ਸਾਹਿਬ ਵੈੜ ਦੀ। ਦੁੱਧ ਹੁਣ ਵੀ ਸੇਵਾ ਵਾਲੇ ਘਰੇ ਜਾਵੜੀ, ਹੁਣ ਤੋਕੜ ਵੀ ਇਹਨੇ 17 18 ਲੀਟਰ ਪਾ ਦੇਣਾ, ਪਰ ਵੈੜ 100% ਗੱਭਣ ਹੋਊਗੀ, ਵੈੜ ਬੋਲੀ ਨਹੀਂ ਉਦੋਂ ਬਾਅਦ।
ਠੀਕ ਆ।
ਇਹ ਬੰਦੇ ਕੈਨੇਡਾ 'ਚ ਗਏ ਜਾਂਦੇ, ਸਾਰਾ ਫਾਰਮ ਹੀ ਸੇਲ ਕਰਤਾ ਜੀ।
ਓਕੇ ਬਾਈ।
ਹਾਂਜੀ, ਵੈੜਾਂ ਆਪਾਂ ਪਹਿਲਾਂ ਪੰਜ ਸੱਤ ਵੈੜਾਂ ਲੈ ਕੇ ਆਏ ਆ।
ਠੀਕ ਆ।
ਹਾਂਜੀ, ਉਹਨਾਂ ਦੋ ਕੁ ਵੈੜਾਂ ਰਹਿ ਗਈਆਂ, ਹੁਣ ਲੈ ਕੇ ਆਏ ਉਹਨਾਂ ਤੋਂ।
ਠੀਕ ਆ ਬਾਈ।
ਹਾਂਜੀ, ਦੇਖ ਸਕਦੇ ਹੋ, ਹਾਈਟ ਲੈਂਥ ਦੇਖੋ ਪੂਰੀ ਵੈੜ ਦੀ।
ਸਹੀ ਗੱਲ ਆ, ਢਾਂਚਾ ਕਮਾਲ ਦਾ। ਮੂਹਰੋਂ ਥਣ ਲੇਵਾ ਚੈੱਕ ਕਰਵਾਨੇ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਗੁਲਾਬੀ ਥਣ। ਅੱਗੇ 2 ਨੰਬਰ ਕਿਹੜਾ?
ਇਹ ਪਹਿਲੇ ਨਾਲ ਫਿਰ ਦੋਂਦੀ ਜਾਂ ਚੌਗੀ ਹੋਊਗੀ ਅਜੇ ਤਾਂ ਵੀ।
ਕਦੋਂ ਸੂਈ ਹੈ?
ਤਾਜੀ ਸੂਈ ਹੈ, ਕੱਲ ਦੀ ਸੂਈ ਵੀ ਹੈ, ਬੋਲੀ ਹੈਗੀ 9-10 ਕਿਲੋ ਹੁਣ ਥੱਲੇ।
ਬੱਚਾ ਕੀ ਹੈ?
ਮਗਰ ਵੱਛਾ ਜੀ।
ਬੱਚਾ ਦੇਤਾ।
ਦੁੱਧ ਪਾ ਦੂਗੀ ਬੈੜ 14-15 ਲੀਟਰ ਖੁੱਲਾ ਜੀ।
ਗਰਮੀਆਂ ਦਾ ਤੋਹਫਾ।
ਹਾਂਜੀ ਹਾਂਜੀ, ਪਿਓਰ ਸਾਹੀਵਾਲ ਆ ਜੀ, ਕੋਈ ਲੱਤ ਨਹੀਂ ਛੱਡਣੀ।
ਠੀਕ ਆ।
ਹਾਂਜੀ, ਤੋਂ ਬਾਅਦ ਦੋਨੇ ਪਾਸੇ ਬਹਿ ਕੇ ਦੁੱਧ
ਸਾਹੀਵਾਲ ਮੰਗ ਫੁੱਲ ਆ, ਕਿਉਂ ਮੱਝ ਨਾਲ ਦਾ ਦੁੱਧ ਦੇਣਾ ਬਈ, ਫੈਂਟ ਫੁੱਲ ਆਉਣੀ ਆ। ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ, ਸੂਈ ਸਵਾਈ ਆ, ਤੋਰਾ ਬਰੀਡ ਚਮਕ ਕਲਰ ਇੱਕ ਨੰਬਰ ਵਾਲਾ। ਪਲੀ ਵੀ ਦੇਖੋ, ਥੋੜਾ ਬੱਚੇ ਦਾ ਕਰਦੀ ਆ। ਕੀ ਮੁੱਲ ਆ ਬਾਈ ਜਾਇਜ਼ ਜਿਆਦਾ?
ਮੁੱਲ ਇਹਦਾ ਜੀ 65,000 ਰੁਪਏ ਡਾਕਟਰ ਸਾਹਿਬ।
ਮਾਨਤਾਨ ਹੋ ਜੂ?
ਮਾਨਤਾਨ ਹੋ ਜੂਗਾ।
ਠੀਕ ਹੈ ਜੀ, 65,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਥਣ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਫੇਸ ਫੂਸ ਕਰਮ ਵਾਲੀ ਦਾ ਬੜਾ ਚੰਗਾ, ਬਰੀਡ ਇੱਕ ਨੰਬਰ ਆ ਬਾਈ। ਅੱਗੇ ਬਾਈ 3 ਨੰਬਰ ਕਿਹੜਾ ਸੂਆ ਜੀ?
ਇਹ ਦੂਜੇ ਸੂਏ ਡਾਕਟਰ ਸਾਹਿਬ, ਪਹਿਲਾਂ ਦਾ ਹੈਗਾ 13-14 ਲੀਟਰ ਦਾ ਰਿਕਾਰਡ।
ਓਕੇ ਬਾਈ।
ਹਾਂਜੀ, ਇਹ ਵੀ ਕੱਲ ਸੁਬਾਹ ਦੀ ਸੂਈ ਹੈ, ਬੋਲਾ ਹੈਗਾ 8-9 ਕਿਲੋ ਥੱਲੇ।
ਬੱਚਾ ਕੀ ਦਿੱਤਾ ਇਹਨੇ ਜੀ?
ਇਹਦੇ ਮਗਰ ਹੀ ਬੱਚਾ ਜੀ।
ਬੱਚਾ ਦੇਤਾ।
ਹਾਂਜੀ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ, ਚਾਹੇ ਦੋਨੇ ਪਾਸੇ ਬਹਿ ਕੇ ਹੱਥੀਂ ਚਵਾਈ ਕਰ ਰਹੇ। ਹਾਂਜੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਡ ਇਹ ਵੀ ਸੇਮ ਆ ਬਾਈ, ਮੱਝ ਨਾਲ ਦਾ ਦੁੱਧ
ਪਿਓਰ ਸਾਹੀਵਾਲ ਆ ਡਾਕਟਰ ਸਾਹਿਬ, ਕੋਈ ਕ੍ਰਾਸ ਨਹੀਂ ਗੀ।
ਇਹ ਰਾਜਸਥਾਨ ਏਰੀਏ 'ਚ ਜਾਵੜਾ 85 85,000 ਰੁਪਏ ਮੁੱਲ ਮੰਗਦੇ ਆ ਇਹੋ ਜਿਹੀਆਂ ਦਾ।
ਸਹੀ ਗੱਲ ਆ।
ਠੀਕ ਹੈ ਜੀ। ਆਪਣਾ ਤਾਂ ਮੁੱਲ ਹੀ ਜਾਇਜ਼ ਹੁੰਦਾ ਇੱਧਰਲਾ।
ਸਹੀ ਹੈ। ਕੀ ਮੁੱਲ ਹੈ ਫਿਰ ਇਹਦਾ?
ਇਹਦਾ 55,000 ਰੁਪਏ ਜੀ।
55,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ। ਮੰਗ ਬਹੁਤ ਹੈ ਜੀ।
ਬਹੁਤ ਮੰਗ ਹੈ ਜੀ, ਗਰਮੀ ਦਾ ਤੋਹਫਾ ਜੀ ਕੋਈ। ਹਾਂਜੀ।
ਉਹ ਮੱਝ ਨਾਲ ਦਾ ਦੁੱਧ ਦੇਣਾ, ਫੈਂਟ ਫੁੱਲ ਆਉਣੀ ਆ।
ਹਾਂਜੀ।
ਸੂਈ ਸਵਾਈ ਆ, ਥਣ ਲੇਵਾ ਇੱਕ ਨੰਬਰ ਆ ਬਈ। ਤੇ ਕਿਸੇ ਵੀਰ ਨੂੰ ਬਈ ਤਿੰਨਾਂ ਚੋਂ ਕੋਈ ਵੀ ਬਰਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।